ਸਤਿ ਸ਼੍ਰੀ ਅਕਾਲ ਸਾਥੀਓ, ਭਾਦਸੋਂ ਚੋਏ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਚੋਏ ਦੇ ਵਿੱਚ ਬੂਟੀ ਆ ਜੋ ਪਿੱਛੋਂ ਪਾਣੀ ਵਿੱਚ ਰੁੜ ਕੇ ਆ ਚੁੱਕੀ ਆ। ਪਾਣੀ ਦੀ ਸਪੀਡ ਆ ਜੋ ਚੋਏ ਦੀ ਤੁਸੀਂ ਦੇਖ ਸਕਦੇ ਹੋ। ਭਾਦਸੋਂ ਚੋਏ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਕਰੀਬਨ 15-20 ਮਿੰਟਾਂ ਦੇ ਵਿੱਚ ਪਾਣੀ ਦਾ ਪੱਧਰ ਹੈ ਜੋ 1.5 ਤੋਂ 2 ਫੁੱਟ ਵੱਧ ਚੁੱਕਿਆ ਏ। ਬੂਟੀ ਆ ਜੋ ਪਾਣੀ ਦੇ ਵਿੱਚ ਪਿੱਛੋਂ ਰੁੜ ਕੇ ਆ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਭਾਦਸੋਂ ਚੋਏ ਦੀਆਂ। ਲੋਕ ਚੋਆ ਦੇਖਣ ਵਾਸਤੇ ਆ ਰਹੇ ਨੇ। ਦੂਜੀ ਸਾਈਡ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਭਾਦਸੋਂ ਚੋਏ ਦੀਆਂ। ਲੋ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਭਾਦਸੋਂ ਚੋਏ ਤੋਂ ਲਾਈਵ ITN Punjab ਦੇ ਉੱਤੇ।